ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਜਿਸ ਜਗ੍ਹਾ ਤੇ ਤੁਹਾਨੂੰ ਦਰਸ਼ਨ ਕਰਵਾਉਣ ਲੱਗਾ ਜੀ, ਇਸ ਜਗ੍ਹਾ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਇਹ ਜਗ੍ਹਾ ਹੈ Srihargobindpur ਸਾਹਿਬ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇਹ ਉਹ ਨਗਰ ਹੈ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਾਸਤੇ ਗੁਰੂ ਅਰਜਨ ਦੇਵ ਜੀ ਨੇ ਜਗ੍ਹਾ ਖਰੀਦ ਕੇ ਇਹ ਨਗਰ ਵਸਾਇਆ ਸੀਗਾ ਔਰ ਗੁਰੂ ਹਰਗੋਬਿੰਦ ਸਾਹਿਬ ਵੀ ਇੱਥੇ ਆਏ ਔਰ ਉਹਨਾਂ ਨੇ ਇੱਥੇ ਲੜਾਈ ਵੀ ਲੜੀ ਹੈ। ਸਭ ਤੋਂ ਵੱਡੀ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਾ, ਮੈਂ ਇਸ ਵੇਲੇ ਖੜਾ ਜੀ ਗੁਰਦੁਆਰਾ ਚੋਲਾ ਸਾਹਿਬ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦਾ ਜਿਹੜਾ ਚੋਲਾ ਸਾਹਿਬ ਆ ਤੇ ਉਹਨਾਂ ਦੇ ਇੱਕ ਦੋ ਹੋਰ ਨਿਸ਼ਾਨੀਆਂ ਉਹ ਸਾਂਭੀਆਂ ਪਈਆਂ ਨੇ ਔਰ ਇਹਦੀ ਜਿਹੜੀ ਸੇਵਾ ਸੰਭਾਲ ਕਰ ਰਿਹਾ ਇੱਥੋਂ ਦਾ Srihargobindpur ਦਾ Julka Family, ਜਿਨ੍ਹਾਂ ਦੇ ਵਾਰਸ ਸਾਡੇ ਨਾਲ ਖੜੇ ਨੇ, ਇਹਨਾਂ ਨੇ ਤੁਹਾਨੂੰ ਦੱਸਿਆ ਵੀ ਆ ਤੇ ਔਰ ਇਹਨਾਂ ਦੇ ਬਜ਼ੁਰਗ ਵੀ ਸਾਨੂੰ ਮਿਲੇ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੋ ਇੱਥੋਂ ਦਾ ਜਿਹੜਾ ਇਤਿਹਾਸ ਹੈ, ਇੱਥੋਂ ਦਾ ਜਿਹੜਾ ਇਤਿਹਾਸ ਆ, ਇਹਨਾਂ ਦੇ ਦੱਸਣ ਮੁਤਾਬਕ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਧਰਮ ਪਤਨੀ ਮਾਤਾ ਦਮੋਦਰੀ ਜੀ ਸੀਗੇ, ਇਹ ਉਹਨਾਂ ਦੀ ਫੈਮਿਲੀ ਹੈ ਜਿਹੜੀ Julka Family ਆ। ਮਾਤਾ ਦਮੋਦਰੀ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵਿਆਹੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਸੀਗਾ, ਮਾਤਾ ਦਮੋਦਰੀ ਜੀ ਦਾ ਪੇਕਾ ਪਰਿਵਾਰ ਵੀ ਉਹਨੂੰ Srihargobindpur ਸਾਹਿਬ ਲੈ ਆਏ ਸੀਗੇ, ਜਿਨ੍ਹਾਂ ਦੀ ਅੱਗੇ ਪੀੜ੍ਹੀ ਚੱਲ ਰਹੀ ਆ। ਉਸ ਤੋਂ ਪਹਿਲਾਂ ਵੀ ਜਿਵੇਂ ਇਹਨਾਂ ਨੇ ਦੱਸਿਆ ਜੁਲਕਾ ਸਾਹਿਬ ਨੇ ਕਿ ਪਾਰੋ ਜੀ, Paro julka ਜੀ, ਭਾਈ Paro julka ਜੀ ਜਿਹੜੇ ਹੋਏ ਨੇ, ਉਹ ਗੁਰੂ ਨਾਨਕ ਸਾਹਿਬ ਜੀ ਦੇ ਟਾਈਮ ਤੋਂ ਲੈ ਕੇ ਗੁਰੂ ਅਮਰਦਾਸ ਜੀ ਤੱਕ ਸੇਵਾ ਕਰਦੇ ਰਹੇ ਨੇ। ਗੋਇੰਦਵਾਲ ਸਾਹਿਬ ਉੱਥੋਂ ਸੁਲਤਾਨਪੁਰ ਲੋਧੀ ਤੋਂ ਦਰਿਆ ਪਾਰ ਕਰਕੇ ਉਹਨਾਂ ਨੇ ਜਾਣਾ ਰੋਜ਼ਾਨਾ। ਸੋ ਬਹੁਤ ਲੰਬਾ ਇਤਿਹਾਸ ਆ ਇਸ ਫੈਮਿਲੀ ਦਾ। ਇਸ ਤੋਂ ਵੀ ਅੱਗੇ ਮਾਤਾ ਦਮੋਦਰੀ ਜੀ ਦੇ ਜਿਹੜੇ ਸੁਪੁੱਤਰ ਹੋਏ ਨੇ ਬਾਬਾ ਗੁਰਦਿੱਤਾ ਜੀ, ਔਰ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਤਵੇਂ ਗੁਰੂ ਹਰਰਾਏ ਜੀ। ਤੇ ਇਸ ਕਰਕੇ ਜਿਹੜੀ ਪੀੜ੍ਹੀ ਹੈ ਜਾਂ ਜਿਨ੍ਹਾਂ ਨੇ ਇਹ ਸਾਰਾ ਕੁਝ ਸੰਭਾਲਿਆ ਹੋਇਆ, ਇਹ Srihargobindpur ਦੀ ਬੜੀ ਪੁਰਾਤਨ ਔਰ ਬੜੀ ਨਾਮਵਰ Julka Family ਵੀ ਹੈ। ਸੋ ਇਹਨਾਂ ਨੂੰ ਗੁਰੂ ਪਾਤਸ਼ਾਹ ਨੇ ਬੜੀ ਵੱਡੀ ਸੇਵਾ ਬਖਸ਼ੀ ਹੈ ਜਿਹੜੀ ਨਿਭਾ ਰਹੇ ਨੇ। ਗੁਰੂ ਸਾਹਿਬ ਜੀ ਦੇ ਇੱਥੇ ਜਿਵੇਂ ਦੱਸਦੇ ਨੇ ਕਿ ਵਿਸਾਖੀ ਤੇ ਔਰ ਦੀਵਾਲੀ ਤੇ ਗੁਰੂ ਸਾਹਿਬ ਜੀ ਦੇ ਜਿਹੜੀਆਂ ਨਿਸ਼ਾਨੀਆਂ ਨੇ ਇਹਨਾਂ ਕੋਲੋਂ ਦਰਸ਼ਨ ਕਰਵਾਏ ਜਾਂਦੇ ਨੇ। ਸੋ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਜ਼ਰੂਰ ਇਸ ਸਥਾਨ ਦੇ ਵੀ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਮਹਿਲ ਜਿਹੜੇ ਮਾਤਾ ਦਮੋਦਰੀ ਜੀ, ਉਹਨਾਂ ਦੇ ਪੇਕਾ ਪਰਿਵਾਰ ਸਾਰਾ ਜਿਹੜਾ ਗੁਰੂ ਸਾਹਿਬ ਜੀ ਨੇ ਇੱਥੇ ਲਿਆ ਕੇ ਵਸਾਇਆ ਸੀਗਾ, ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ Gurdwara Chola Sahib Srihargobindpur. ਇਹ ਉਹ ਪਵਿੱਤਰ ਜਗ੍ਹਾ ਜੀ, ਇੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਚੋਲਾ ਔਰ ਉਹ ਜਿਹੜਾ ਗੁਰੂ ਸਾਹਿਬ ਦਾ ਚੋਲਾ ਵਾ, ਉਹ ਦੱਸਣ ਦੇ ਮੁਤਾਬਕ ਉਹਦੇ ਦਰਸ਼ਨ ਕਰਵਾਏ ਜਾਂਦੇ ਆ ਵਿਸਾਖੀ ਔਰ ਦੀਵਾਲੀ ਤੇ। ਇਹ Julka Family ਦੇ ਬਜ਼ੁਰਗ ਨੇ ਜਿਹੜੇ ਦਰਸ਼ਨ ਕਰਵਾ ਰਹੇ ਨੇ ਗੁਰੂ ਸਾਹਿਬ ਦੇ ਚੋਲੇ ਦੇ ਸੰਗਤਾਂ ਨੂੰ, ਕਿਉਂਕਿ ਦਰਸ਼ਨ ਜਿਹੜੇ ਨੇ ਉਹ ਸਾਲ ਦੇ ਵਿੱਚ ਦੋ ਵਾਰੀ ਕਰਵਾਏ ਜਾਂਦੇ ਆ।
ਸਤਿ। ਇਹ ਸਥਾਨ Satkartarian Dharamshala ਹੁੰਦਾ ਹੈ। ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਤੋਂ ਲੈ ਕੇ ਸਾਡੇ ਵੱਡਿਆਂ ਨੇ, ਭਾਈ ਪਾਰੋ ਜੀ ਨੇ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਅਮਰਦਾਸ ਜੀ ਤੱਕ ਸੇਵਾ ਕੀਤੀ। ਔਰ ਭਾਈ ਪਾਰੋ ਜੀ ਡੱਲਾ ਪਿੰਡ ਇੱਥੋਂ ਕਪੂਰਥਲਾ ਜ਼ਿਲ੍ਹੇ ਜਿਹੜਾ ਹੈ ਨਾ, ਉੱਥੇ ਰਹਿੰਦੇ ਸੀਗੇ। ਔਰ ਉਸ ਤੋਂ ਬਾਅਦ ਉਹਨਾਂ ਨੇ ਦੋ ਰੋਜ਼ ਆਪਣਾ ਡੱਲੇ ਪਿੰਡ ਤੋਂ ਭਾਈ ਪਾਰੋ ਜੀ ਨੇ ਘੋੜੇ ਦੀ ਸਵਾਰੀ ਕਰਕੇ, ਦਰਿਆ ਪਾਰ ਕਰਕੇ ਗੋਂਦਲਾ ਸਾਹਿਬ ਉਹਨਾਂ ਦੀ ਸੇਵਾ ਜਾਂਦੇ ਹੁੰਦੇ, ਗੁਰੂ ਮਹਾਰਾਜ ਦੀ ਸੇਵਾ ਕਰਦੇ ਸੀ। ਔਰ ਉਹਨਾਂ ਦਾ ਇਹ ਨਿਤਨੇਮ ਇਹੀ ਸੀਗਾ ਕਿ ਉਹਨਾਂ ਨੇ ਉਹਨਾਂ ਦੀ ਸੇਵਾ ਕਰਨੀ, ਜਾ ਕੇ ਉਹਨਾਂ ਦੇ ਪੁਸ਼ਾਕਾਂ ਲੈ, ਹਰ ਰੋਜ਼ ਉਹਨਾਂ ਦੀ ਇਸ਼ਨਾਨ ਕਰਨ ਤੋਂ ਪਹਿਲੇ ਉਹਨਾਂ ਨੇ ਉੱਥੇ ਉਹਨਾਂ ਦੀ ਪੁਸ਼ਾਕਾਂ ਲੈ ਕੇ ਜਾਣਾ। ਇਸ ਤੋਂ ਫਿਰ ਉਹ ਇੱਦਾਂ ਹੀ ਚੱਲਦੇ ਰਹੇ। ਉਹਨਾਂ ਨੇ ਇਹਨਾਂ ਦੀ ਸੇਵਾ ਕਰਦੇ ਰਹੇ। ਫਿਰ ਗੁਰੂ ਮਹਾਰਾਜ ਜੀ ਉਹਨਾਂ ਤੇ ਇੰਨੇ ਖੁਸ਼ ਹੋਏ, ਉਹਨਾਂ ਨੂੰ ਪਰਮਹੰਸ ਭਾਈ Paro julka ਜੀ ਦਾ ਖਿਤਾਬ ਦਿੱਤਾ। ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਆਪਣਾ, ਉਹਨਾਂ ਨੇ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਕਿਹਾ ਗੱਦੀ ਦੇਣ ਦਾ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਤੁਹਾਨੂੰ ਗੱਦੀ ਤੁਹਾਨੂੰ ਦਈਏ। ਉਹ ਕਹਿੰਦੇ ਨਹੀਂ, ਭਾਈ ਪਾਰੋ ਜੀ ਕਹਿੰਦੇ ਅਸੀਂ ਜੋ ਗੱਦੀ ਨਹੀਂ ਲੈਣੀ, ਅਸੀਂ ਸੇਵਾ ਲੈਣੀ ਹੈ। ਉਹ ਕਹਿੰਦੇ ਠੀਕ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਲੋ ਤੁਹਾਡੇ ਘਰ ਦੇ ਵਿੱਚ ਸਾਡਾ ਪਰਿਵਾਰਕ ਸੰਬੰਧ ਹੋਏਗਾ। ਫਿਰ ਭਾਈ Paro julka ਜੀ ਦੀ ਪੋਤੀ, ਬਾਬਾ ਨਰੈਣ ਦਾਸ ਦੀ ਲੜਕੀ ਜਿਹੜੀ ਮਾਤਾ ਦਮੋਦਰੀ ਜੀ ਸੀਗੇ, ਉਹਨਾਂ ਦੀ ਸ਼ਾਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹੀ ਨਾਲ ਹੋਈ। ਇਸ ਤਰ੍ਹਾਂ ਉਹਨਾਂ ਦਾ ਪਰਿਵਾਰ ਗੁਰੂ ਸਾਹਿਬ ਨਾਲ ਸਾਡੇ ਪਰਿਵਾਰਕ ਸੰਬੰਧ ਬਣ ਗਿਆ। ਉਸ ਤੋਂ ਉਪਰੰਤ ਫਿਰ ਜਦੋਂ Srihargobindpur ਵਸਾਇਆ ਗੁਰੂ ਮਹਾਰਾਜ ਨੇ, ਛੇਵੀਂ ਗੁਰੂ ਅਰਜਨ ਦੇਵ ਜੀ ਨੇ, ਉਹ ਫਿਰ ਇੱਥੇ ਲੈ ਕੇ ਆਏ ਸਾਡੇ ਵੱਡੇ ਵਡੇਰਿਆਂ ਨੂੰ ਬਾਬਾ ਸੰਗਤ ਦਾਸ ਜੀ। ਨਹੀਂ, ਇਹ ਬਾਬਾ ਸੰਗਤ ਦਾਸ ਜੀ ਮਾਤਾ ਦਮੋਦਰੀ ਜੀ ਦੇ ਭਾਈ ਸੀਗੇ। ਹੈਂ। ਉਹਨਾਂ ਤੋਂ ਬਾਅਦ ਉਹ ਫਿਰ ਜਦੋਂ ਜਦੋਂ ਸ਼ਹਿਰ ਵਸਾਇਆ ਉਹਨਾਂ ਨੇ ਇੱਥੇ ਫਿਰ ਉਹਨਾਂ ਡੇਰਾ ਲਾਇਆ। ਸਭ ਤੋਂ ਪਹਿਲਾਂ ਉਹਨਾਂ ਨੂੰ ਸਥਾਨ ਦਿੱਤਾ ਤੇ ਫਿਰ ਉਸ ਤੋਂ ਬਾਅਦ ਇਹ ਸ਼ਹਿਰ ਦਾ ਸਾਰਾ ਉਸਾਰੀ ਹੋਈ। ਫਿਰ ਇਸ ਤਰ੍ਹਾਂ ਇਤਿਹਾਸ ਚੱਲਦਾ ਰਿਹਾ, ਚੱਲਦਾ ਰਿਹਾ। ਗੁਰੂ ਮਹਾਰਾਜ ਸਾਡੇ ਆਉਣਾ ਜਾਣਾ ਸਭ ਕੁਝ ਉਹਦੇ ਰਿਹਾ। ਉਸ ਤੋਂ ਉਪਰੰਤ ਇਸ ਤੋਂ ਉੱਪਰ ਜਿਹੜੇ ਛੇਵੀਂ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਖਾਲਸਾ ਪੰਥ ਸਾਜਿਆ, ਉਦੋਂ ਉਹਨਾਂ ਨੇ ਭਾਈ ਦਇਆ, ਸਭ ਤੋਂ ਪਹਿਲਾਂ ਜਦੋਂ ਖਾਲਸਾ ਪੰਥ ਸਾਜਿਆ, ਸਭ ਤੋਂ ਪਹਿਲਾਂ ਸੀਸ ਦੇਣ ਵਾਲੇ ਪੰਜਾਂ ਪਿਆਰਿਆਂ ਚੋਂ ਭਾਈ ਦਇਆ ਸਿੰਘ, ਭਾਈ ਦਇਆ ਰਾਮ ਜੁਲਕਾ, ਜਿਹਨਾਂ ਦਾ ਨਾਂ ਸੀ ਪਹਿਲੇ, ਬਾਅਦ 'ਚ ਉਹ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਉਹਨਾਂ ਦਾ ਨਾਂ ਭਾਈ ਦਇਆ ਸਿੰਘ ਹੋਇਆ। ਇਸ ਤਰ੍ਹਾਂ ਸਭ ਤੋਂ ਪਹਿਲਾਂ ਸੀਸ ਦੇਣ ਵਾਲੇ ਭਾਈ ਦਇਆ ਰਾਮ ਜੀ ਜੁਲਕਾ ਹੋਏ। ਇਸ ਦਾ ਸੰਬੰਧ ਚੱਲਦਾ ਰਿਹਾ ਉਹਨਾਂ ਨਾਲ, ਗੁਰੂ ਮਹਾਰਾਜ ਨਾਲ। ਇਹ ਜਗ੍ਹਾ ਦਾ ਇਤਿਹਾਸ ਗੁਰੂ ਮਹਾਰਾਜ ਜੀ ਸਾਡੇ ਕੋਲ ਇੱਕ ਦੋ ਚੀਜ਼ਾਂ ਹੈਗੀਆਂ, ਇਹ ਉਹਨਾਂ ਦਾ ਦਿੱਤਾ ਆ ਜਰਾਬਖਤਰ ਆ, ਹਾਂਜੀ। ਤੇ ਬਾਕੀ ਹੋਰ ਸਾਨੂੰ ਇਹ ਸੇਵਾ ਹੈਗੀ ਆ ਕਿ ਸਵੇਰੇ ਸ਼ਾਮ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਹੀ ਸਾਡੀ ਤਾਲੁਕਾਤ ਆ ਤੇ ਅਸੀਂ ਉਹਨਾਂ ਦੀ ਸਵੇਰੇ ਸ਼ਾਮ ਸੇਵਾ ਕਰਦੇ ਹਾਂ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸਮਾਧ ਆ, ਇਹਨਾਂ ਦੇ ਜੁਲਕਾ ਸਾਹਿਬ ਦੇ ਦੱਸਣ ਮੁਤਾਬਕ ਕਿ ਮਾਤਾ ਦਮੋਦਰੀ ਜੀ ਦੇ ਜਿਹੜੇ ਭਰਾ ਸੀਗੇ, ਕੀ ਨਾਂ ਦੱਸਿਆ ਜੀ?
ਬਾਬਾ ਸੰਗਤ ਦਾਸ।
ਬਾਬਾ ਸੰਗਤ ਦਾਸ ਜੀ, ਉਹਨਾਂ ਦੀ ਸਮਾਧ ਵੀ ਇੱਥੇ ਬਣਾਈ ਹੋਈ ਹੈ ਜੁਲਕਾ ਫੈਮਿਲੀ ਦੇ ਵੱਲੋਂ। ਅੱਛਾ, ਇਹ ਜਿਹੜੀ ਇਮਾਰਤ ਹੈ ਜੀ, ਕਾਫੀ ਸ਼ਹਿਰ ਦੇ ਵਿੱਚੋਂ ਵਿੱਚ ਹੈ, ਕਾਫੀ ਮਤਲਬ ਤੰਗ ਗਲੀਆਂ ਦੇ ਵਿੱਚ ਅੱਜ ਕੱਲ੍ਹ ਹੋ ਗਈ ਹੈ। ਇਹ ਸਾਰੀ ਇਮਾਰਤ ਗੁਰੂ ਸਾਹਿਬ ਦੇ ਟਾਈਮ ਦੀ ਬਣੀ ਹੈ ਕਿ ਜਾਂ ਤੁਸੀਂ ਇਹਨੂੰ ਕੁਛ ਰੈਨੋਵੇਸ਼ਨ ਕੀਤਾ ਤੁਸੀਂ?
ਹਾਂ, ਹੈਗਾ ਸਾਰਾ ਰੈਨੋਵੇਸ਼ਨ ਹੋਇਆ, ਸਾਰਾ ਰੈਨੋਵੇਟ ਹੋਇਆ।
ਨਹੀਂ, ਜਿਹੜੀ ਇੱਟ ਲੱਗੀ ਹੋਈ ਇਹਦੇ ਚੋਂ ਪੁਰਾਣੀ ਹੈ? ਇੱਟ ਪੁਰਾਣੀ ਹੈ, ਤੁਸੀਂ ਮੁਰੰਮਤ ਕੀਤਾ ਇਹਨੂੰ ਇਹ ਸਾਰੇ ਉਸ ਟਾਈਮ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਦਮੋਦਰੀ ਜੀ ਦੇ ਸਾਰੇ ਪਰਿਵਾਰ ਨੂੰ ਜਦੋਂ ਇੱਥੇ ਸ਼ਿਫਟ ਕੀਤਾ ਹੈ। ਦੇਖੋ ਜੀ ਇੱਧਰ ਮੇਰੇ ਖਿਆਲ
ਢਾਈ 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 ਫੁੱਟ ਦੀਆਂ ਨੀਹਾਂ।
ਜੀ, ਵਾਹ ਵਾਹ, ਚੌੜਾਈ ਇਹ ਬਿਲਕੁਲ ਪੁਰਾਣੀ ਪੁਰਾਣੀ ਇੱਟ ਦੀ ਦੇਖੋ ਜੀ ਬਣੀ ਹੋਈ ਕਿੰਨੀ ਹੈ।
ਇਹ ਸਾਰੀ ਬਿਲਡਿੰਗ ਪੁਰਾਣੀ ਇਹ ਸਾਡੇ ਬਾਬਾ ਜੀ ਦੀ, ਮਾਤਾ ਦਮੋਦਰੀ ਜੀ ਦੇ ਤਾਇਆ ਜੀ ਦੇ ਲੜਕੇ ਸੀ ਤੇ ਮਾਤਾ ਦਮੋਦਰੀ ਦੇ ਭਾਈ, ਉਹਨਾਂ ਦੀ ਫੋਟੋ ਆ, ਉਹਨਾਂ ਦੀ ਮੂਰਤੀ ਆ। ਇਹ ਸਾਡੇ ਹੈਗੇ ਆ, ਇਹਨਾਂ ਤੋਂ ਬਾਅਦ ਬਾਬਾ ਇਹਨਾਂ ਦੇ ਲੜਕੇ ਸੀ ਬਾਬਾ ਹਜ਼ਾਰੀ ਦਾਸ ਜੀ, ਬਾਬਾ ਦਰਬਾਰੀ ਦਾਸ ਜੀ, ਬਾਬਾ ਹਰਲਾਲ ਜੀ, ਬਾਬਾ ਹਰਦਾਸ ਜੀ, ਇਹ ਹੈਗੇ ਬਾਬਾ ਹਰਨਾਮ ਦਾਸ ਜੀ। ਇਹ ਮੇਰੇ ਦਾਦਾ ਜੀ ਦੇ ਸਗੇ ਭਾਈ ਸੀਗੇ, ਉਹਨਾਂ ਦੀ ਫੋਟੋ ਆ। ਤੇ ਇਹ ਕਿ ਸਭ ਤੋਂ ਬਾਅਦ ਇਹਨਾਂ ਤੋਂ ਬਾਅਦ ਗੱਦੀ ਤੇ ਕੋਈ ਨਹੀਂ ਬੈਠਾ, ਬਾਕੀ ਇੱਦਾਂ ਹੀ ਸੇਵਾ ਚੱਲਦੀ ਗਈ। ਇਸ ਜਗ੍ਹਾ ਦਾ ਨਾਮ ਹੈ Satkartarian Dharamshala. ਤੇ ਸਤਕਰਤਾਰ ਦਾ ਨਾਮ ਦਾ ਸਿਮਰਨ ਨੂੰ ਕਹਿੰਦੇ ਸੀਗੇ। ਗੁਰੂ ਨਾਨਕ ਸਤਕਰਤਾਰ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਚੱਲਿਆ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਤਕਰਤਾਰ ਦਾ ਨਾਅਰਾ ਲਾਇਆ ਸੀਗਾ, ਉਸ ਤੋਂ ਉਹਨਾਂ ਨੇ ਨਾਮ ਸਾਨੂੰ ਦਿੱਤਾ ਆ। ਤੇ ਇਸ ਕਰਕੇ ਇਹ ਸਾਡਾ ਨਾਮ ਇਹ ਹੈਗਾ ਸਤਕਰਤਾਰ ਦਾ ਹੀ ਨਾਮ। ਇਹ ਉਹਨਾਂ ਦਾ ਕਮਰਾ ਵੀ ਬਾਬਾ ਜੀ ਦਾ। ਇਹ ਇੱਥੇ ਆ ਕੇ ਲੋਕੀ ਨਤਮਸਤਕ ਹੁੰਦੇ ਆ, ਉਹਨਾਂ ਦੀ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਉਹਨਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇੱਕ ਬਹੁਤ ਹੀ ਦੁਰਲੱਭ ਚੀਜ਼ ਦਿਖਾਉਣ ਲੱਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਦੀ, ਜਿਹੜੀ ਸ਼ਾਇਦ ਹੀ ਕਿਸੇ ਨੇ ਦੇਖੀ ਹੋਵੇ। ਆਪਾਂ ਖੜੇ ਹਾਂ ਇਸ ਵੇਲੇ Srihargobindpur ਤੇ ਮੈਂ ਖੜਾ ਮਾਤਾ ਦਮੋਦਰੀ ਜੀ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਹੋਏ ਨੇ, ਉਹਨਾਂ ਦਾ ਘਰ, ਉਹਨਾਂ ਦਾ ਪਰਿਵਾਰ, ਜਿੱਥੇ ਉਹਨਾਂ ਦਾ ਪਰਿਵਾਰ ਰਹਿੰਦਾ ਸੀ, ਉਹਨਾਂ ਦੇ ਭਰਾ ਭਾਈ ਸੰਗਤ ਦਾਸ ਜੀ, ਇਹ ਉਹਨਾਂ ਦਾ ਘਰ ਹੈ। ਇੱਥੇ ਅੱਜ ਵੀ ਜਿਹੜੀ Srihargobindpur ਦੀ Julka Family ਆ, ਉਹਦੇ ਵੱਲੋਂ ਬੜੇ ਅਦਬ ਸਤਿਕਾਰ ਦੇ ਨਾਲ ਸਾਰਾ ਕੁਝ ਸੰਭਾਲ ਕੇ ਰੱਖਿਆ ਹੋਇਆ। ਸਭ ਤੋਂ ਵਧੀਆ ਚੀਜ਼ ਦੇਖਣ ਵਾਲੀ ਦੇਖੋ ਜੀ, ਇਹ ਜਿਹੜੀ ਸਾਧ ਸੰਗਤ ਜੀ ਤੁਸੀਂ ਪੇਂਟਿੰਗ ਦੇਖ ਰਹੇ ਹੋ, ਇਹ ਉਸ ਜ਼ਮਾਨੇ ਦੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜ਼ਮਾਨੇ ਦੀ। ਜਦੋਂ ਇਹ ਬਿਲਡਿੰਗ ਬਣੀ ਸੀਗੀ, ਉਦੋਂ ਇਹ ਵਿੱਚ ਪੇਂਟਿੰਗ ਕਰਵਾਈ ਗਈ ਸੀ। ਲਗਭਗ ਕਿੰਨੇ ਸਾਲ ਹੋ ਗਏ ਤੁਸੀਂ ਆਪੀ ਕੈਲਕੂਲੇਸ਼ਨ ਕਰ ਲਓ ਗੁਰੂ ਸਾਹਿਬ ਜੀ ਦੇ ਟਾਈਮ ਦੀ, ਜਦੋਂ ਇੱਥੇ ਭਾਈ ਸੰਗਤ ਦਾਸ ਜੀ ਜਿਹੜੇ ਉਹ ਇਸ ਉਹਨਾਂ ਦਾ ਕਮਰਾ ਹੈ, ਇਹਨਾਂ ਦੇ ਦੱਸਣ ਮੁਤਾਬਕ, ਜੁਲਕਾ ਸਾਹਿਬ ਦੇ ਦੱਸਣ ਮੁਤਾਬਕ। ਸੋ ਇੱਥੇ ਭਾਈ ਸੰਗਤ ਦਾਸ ਜੀ ਬੈਠ ਕੇ ਨਾਮ ਜਪਦੇ ਸੀਗੇ ਜਾਂ ਆਪਣਾ ਰੱਬ ਰੱਬ ਜੋ ਵੀ ਕਰਦੇ ਸੀ। ਸੋ ਇਹ ਜਿਹੜੀ ਪੇਂਟਿੰਗ ਹੈ ਉਸ ਜ਼ਮਾਨੇ ਦੀ ਹੈ। ਇਹ ਪੇਂਟਿੰਗ ਕੀ ਦਰਸਾ ਰਹੀ ਹੈ, ਇਹਦੇ ਬਾਰੇ ਬੜੇ ਵਿਸਥਾਰ ਦੇ ਨਾਲ ਗੱਲਬਾਤ ਹੋ ਸਕਦੀ ਹੈ। ਵੈਸੇ ਮੁਸਲਮਾਨ ਭਾਈ ਸਾਹਿਬ ਦਿਖਾਏ ਗਏ ਨੇ, ਉਹ ਅਕਾਲ ਮੂਰਤ ਅਜੂਨੀ, ਉਹ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ। ਹੋਰ ਇਹ
ਮੁਸਲਮਾਨਾਂ ਨੇ ਬਣਾਈ ਆ, ਇਸ ਕਰਕੇ ਉਹਨਾਂ ਟੋਪੀ ਟੋਪੀ ਇਦਾਂ ਦੀ ਪਾਈ ਹੈ।
ਜੀ ਜੀ ਜੀ, ਇਹ ਵੀ ਇੱਕ
ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਦੀ ਫੋਟੋ ਬਣਾਉਂਦੇ ਸੀ ਨਾ। ਇਹ ਚੱਕਰ ਇਹ ਹੈ।
ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਇਸ ਹਿਸਾਬ ਦਾ। ਸਾਰੀਆਂ ਤਸਵੀਰਾਂ ਬਾਰੇ ਬੜੇ ਵਿਸਥਾਰ ਦੇ ਨਾਲ ਗੱਲ ਹੋ ਸਕਦੀ ਹੈ। ਸੋ ਇਹ ਬੜੀ ਸਾਂਭਣਯੋਗ ਚੀਜ਼ ਆ ਔਰ ਬੜੇ ਧੰਨਵਾਦੀ ਆ ਜੀ ਸਾਰੇ ਜੁਲਕਾ ਫੈਮਿਲੀ ਦੇ ਕਿ ਤੁਸੀਂ ਇਹੋ ਜਿਹੀਆਂ ਸਾਡੀਆਂ ਵਿਰਾਸਤਾਂ, ਇਹੋ ਜਿਹੇ ਧਰੋਹਰ ਸਾਡੇ ਜਿਹੜੇ ਸਾਂਭ ਵੀ ਦੇ ਦੇਖਣ ਵਾਲੀ ਚੀਜ਼ ਦੇਖੋ ਜੀ। ਅਸੀਂ ਇੱਕ ਤੇ ਅਰਸ਼ ਪਹਿਲਾਂ ਸਾਰਿਆਂ ਨੂੰ ਵਿਊ ਦਿਖਾਓ, Srihargobindpur ਸਾਹਿਬ ਦਾ ਵਿਊ ਸਾਰੀ ਸੰਗਤ ਨੂੰ। ਅਸੀਂ ਖੜੇ ਆ ਇਸ ਵੇਲੇ Srihargobindpur, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਹੁਰਾ ਪਰਿਵਾਰ, ਮਾਤਾ ਦਮੋਦਰੀ ਜੀ ਦਾ ਪਰਿਵਾਰ ਜਿੱਥੇ ਰਹਿੰਦਾ ਸੀ, ਉਹ ਗੁਰਦੁਆਰਾ ਸਾਹਿਬ ਦੀ ਉੱਪਰਲੀ ਮੰਜ਼ਲ ਤੇ, ਜਿੱਥੇ ਬਹੁਤ ਇਤਿਹਾਸਕ ਚੀਜ਼ਾਂ ਦਿਖਾਉਂਦੇ ਆ ਔਰ ਗੁਰੂ ਸਾਹਿਬ ਦੇ ਟਾਈਮ ਦੀ ਪੇਂਟਿੰਗ ਜਿਹੜੀ ਉਸ ਗੁੰਬਦ ਦੇ ਉੱਤੇ ਕੀਤੀ ਹੋਈ ਹੈ, ਉਹ ਦਿਖਾਉਣ ਵਾਸਤੇ ਸਭ ਸਕਦੇ ਅੰਦਰ। ਅਰਸ਼ ਆਓ ਆਓ, ਬੜੀ ਕੀਮਤੀ ਚੀਜ਼ ਦਿਖਾਉਣੀ ਤੁਹਾਨੂੰ। ਵਾਹ ਜੀ, ਗੁਰੂ ਸਾਹਿਬ ਦੇ ਟਾਈਮ ਦੀ ਆ। ਆਜੋ ਆਜੋ ਸ਼ਿੰਦ ਭਾਗੇ ਆਜੋ। ਵਾਹ ਜੀ ਵਾਹ, ਇੱਥੋਂ
ਇਹ ਦਸਾਂ ਪਾਤਸ਼ਾਹੀਆਂ ਦੇ ਸਰੂਪ ਆ। ਭਾਈ ਬਾਲਾ ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ, ਮਰਦਾਨਾ ਜੀ, ਇਹ ਬਾਲਾ ਜੀ ਆ ਗਏ, ਮਰਦਾਨਾ ਜੀ ਆ ਗਏ, ਅੱਗੇ ਗੁਰੂ ਅੰਗਦ ਦੇਵ।
ਵਾਹ ਜੀ ਵਾਹ, ਸਾਰੇ ਦਸਾਂ ਗੁਰੂ ਸਾਹਿਬ ਜੀ ਦੀਆਂ ਫੋਟੋਆਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਭਾਈ ਬਾਲਾ ਜੀ ਤੋਂ, ਭਾਈ ਮਰਦਾਨਾ ਜੀ ਤੋਂ ਲੈ ਕੇ ਕੱਲਾ ਕੱਲਾ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਬਾਬਾ ਬਿਹਾਰੀ ਦਾਸ ਜੀ
ਇਹ ਆ ਗਏ
ਔਰ ਬਾਬਾ
ਇਹ ਬਾਬਾ ਚੰਚਲ ਦਾਸ, ਬਾਬਾ ਬਾਬਾ ਚੰਚਲ ਦਾਸ ਜੀ,
ਹਾਂਜੀ ਚੰਚਲ ਦਾਸ ਜੀ, ਤਰਲੋਚਨ ਭਗਤ ਜੀ, ਧੰਨਾ ਭਗਤ ਜੀ, ਭਾਈ ਮਰਦਾਨਾ ਜੀ।
ਹਾਂਜੀ, ਧੰਨਾ ਭਗਤ,
ਔਰ ਦੇਖੋ ਇਹ ਜਿਹੜੀ ਪੇਂਟਿੰਗ ਹੈ, ਇਹ ਜੁਲਕਾ ਸਾਹਿਬ ਦੇ ਕਹਿਣ ਮੁਤਾਬਕ ਇਹ ਉਸ ਸਮੇਂ ਦੀ ਹੈ ਜਦੋਂ ਇੱਥੇ ਮਾਤਾ ਦਮੋਦਰੀ ਜੀ ਦਾ ਪਰਿਵਾਰ ਇੱਥੇ ਰਹਿੰਦਾ ਸੀ। ਉਹਨਾਂ ਦੇ ਭਰਾ ਭਾਈ ਸੰਗਤ ਸੰਗਤ ਦਾਸ ਜੀ ਜਦੋਂ ਇੱਥੇ ਰਹਿੰਦੇ ਸੀ, ਉਹਨਾਂ ਦਾ ਘਰ ਹੈ ਔਰ ਬਿਲਕੁਲ ਜੁਲਕਾ ਫੈਮਿਲੀ ਵੱਲੋਂ ਸੰਭਾਲ ਕੇ ਰੱਖਿਆ ਹੋਇਆ ਜੀ।
ਸੰਗਤ ਦਾਸ।
ਵਾਹਿਗੁਰੂ ਜੀ, ਵਾਹਿਗੁਰੂ।
ਇਹ Srihargobindpur ਦਾ ਅੱਜ ਸ਼ਾਮ ਦਾ ਟਾਈਮ ਆ, ਕਿੰਨਾ ਮਨਮੋਹਕ ਦ੍ਰਿਸ਼ ਆ। ਕਿੱਥੇ ਹੁਣ ਤੇ ਜਗ੍ਹਾ ਜਿਹੜੀ ਆ, ਜੁਲਕਾ ਸਾਹਿਬ ਦੇ ਦੱਸਣ ਮੁਤਾਬਕ ਜਦੋਂ ਇੱਥੇ ਗੁਰੂ ਸਾਹਿਬ ਆਏ ਹੋਣਗੇ, ਛਿੰਦਰ ਬਾਬਾ ਜਦੋਂ ਆਏ ਹੋਣਗੇ, ਤੇ ਬਿਲਕੁਲ ਆਲੇ ਦੁਆਲੇ ਖੁੱਲ੍ਹਾ ਹੈ, ਖੁੱਲ੍ਹੀ ਜਗ੍ਹਾ ਤੇ ਬਣਾਇਆ ਹੋਏਗਾ ਉਹਨਾਂ ਨੇ ਘਰ, ਹਨਾ। ਤੇ ਸਮੇਂ ਦੇ ਨਾਲ ਭੀੜ ਪੈਣ ਦੇ ਨਾਲ ਇੱਧਰ ਉੱਧਰ ਘਰ ਬਣਨ ਦੇ ਨਾਲ ਇਸ ਵੇਲੇ ਥੋੜ੍ਹੀਆਂ ਅੱਛਾ ਜੀ ਜੀ
ਪਹਿਲਾਂ ਸਭ ਜ਼ਿਆਦਾ ਸੀ। ਪਹਿਲਾਂ ਮਕਾਨ ਪੁਰਾਣੀ ਇੱਟ ਦਾ ਬਣਿਆ। ਇਹਦੇ ਇੱਥੇ ਵੀ ਸਾਰੇ ਦੋ ਦੋ ਮੰਜ਼ਿਲਾਂ ਸੀਗੇ। ਆਹ ਪੁਰਾਣੀ ਇੱਟ ਦਾ ਹੀ ਬਣਿਆ ਸਾਡਾ।
ਜੀ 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 ਠੀਕ ਠੀਕ। ਹਾਂਜੀ, ਦੋਨੋਂ ਗੁਰਦੁਆਰਾ, ਹਾਲਾਂਕਿ ਗੁਰੂ ਕੀ ਮਸੀਤ ਸਾਂਭੀ ਹੋਈ ਉਹਨਾਂ ਨੇ।
ਪੁਰਾਣੀ ਸਾਹਮਣੇ ਗੰਦਾ ਸਾਹਿਬ ਵੀ ਜਿਹੜਾ ਪੁਰਾਤਨ ਜਿਹੜਾ ਸੀ ਨਾ, ਉੱਥੇ ਅਸੀਂ ਦੇਖਿਆ, ਅਸੀਂ ਦੇਖਿਆ।
ਹਾਂਜੀ ਜੀ ਜੀ। ਦੇਖੋ ਜੀ, ਇਹ ਜਿਹੜਾ ਦਰਵਾਜ਼ਾ ਜੁਲਕਾ ਸਾਹਿਬ ਬੰਦ ਕਰ ਰਹੇ ਨੇ, ਇਹ ਉਸ ਟਾਈਮ ਦਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਦੀ ਇਹ ਬਿਲਡਿੰਗ ਬਣੀ ਹੋਈ ਹੈ ਔਰ ਇਹ ਦਰਵਾਜ਼ਾ ਵੀ ਉਸੇ ਟਾਈਮ ਦਾ ਹੈ। ਇਹ ਦਰਵਾਜ਼ਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਦਮੋਦਰੀ ਜੀ ਦਾ ਜਿਹੜਾ ਪੇਕਾ ਪਰਿਵਾਰ ਇੱਥੇ ਰਹਿੰਦਾ ਸੀਗਾ, ਉਹਨਾਂ ਵਾਸਤੇ ਗੁਰੂ ਸਾਹਿਬ ਨੇ ਘਰ ਬਣਾਇਆ ਸੀ ਔਰ ਜਿਹਦੀ ਸੇਵਾ ਸੰਭਾਲ ਇਹ ਜੁਲਕਾ ਪਰਿਵਾਰ ਕਰ ਰਿਹਾ। ਇਹ ਨੇ ਜੀ Srihargobindpur ਦੀ Julka Family, ਜਿਨ੍ਹਾਂ ਦੇ ਕੋਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ, ਮਾਤਾ ਦਮੋਦਰੀ ਜੀ, ਉਹਨਾਂ ਦਾ ਪੇਕਾ ਪਰਿਵਾਰ ਜਿਹੜਾ ਸੀਗਾ ਭਾਈ ਸੰਗਤ ਦਾਸ ਜੀ ਔਰ ਉਹਨਾਂ ਦੇ ਸਾਰੇ ਉਹਨਾਂ ਦੇ ਵਾਰਸ, ਉਹਨਾਂ ਦੀ ਕੁਲ ਦੇ ਵਾਰਸ ਨੇ। ਭਾਈ ਸਾਹਿਬ ਜੀ, ਆਪਣਾ ਨਾਮ?
ਕੇਵਲ ਕ੍ਰਿਸ਼ਨ।
Kewal Krishan Julka ਜੀ ਔਰ ਇਹ ਭਾਈ ਸਾਹਿਬ Brij Bhushan Julka ਜੀ, ਜਿਹੜੇ ਕਿ ਬੈਂਕ ਚੋਂ ਰਿਟਾਇਰਡ ਅਫਸਰ ਨੇ।
ਸ਼੍ਰੀ Brij Bhushan.
ਸੋ ਇਹ ਉਹਨਾਂ ਦੇ ਜਿਹੜਾ ਖਾਨਦਾਨ Srihargobindpur ਦੇ ਵਿੱਚ ਚੱਲ ਰਿਹਾ ਮਾਤਾ ਦਮੋਦਰੀ ਜੀ ਦਾ, ਉਹਨਾਂ ਦੇ ਵਾਰਸ ਨੇ। ਅੱਜ ਇਹਨਾਂ ਨੂੰ ਮਿਲ ਕੇ ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕੀਤੇ ਆ। ਬਹੁਤ ਹੀ ਇਤਿਹਾਸਕ ਜਗ੍ਹਾ ਹੈ ਜਿਸ ਦੀ ਇਹਨਾਂ ਨੂੰ ਮਹਾਰਾਜ ਨੇ ਸੇਵਾ ਲਈ ਹੈ ਔਰ ਬਿਲਕੁਲ ਉਵੇਂ ਦੀ ਉਵੇਂ ਸਾਂਭ ਕੇ ਰੱਖੀ ਹੋਈ ਹੈ।